ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਨਵੇਂ ਬਲੌਗ 'ਚ। ਤੇ ਬਾਈ ਮਹਾਰਾਜ ਦੀ ਕਿਰਪਾ ਨਾਲ ਅੱਜ ਆਪਾਂ ਨੇ ਇੱਕ ਟਰੈਕਟਰ ਹੋਰ ਦਿੱਤਾ ਜੀ। ਅੱਜ ਦਿੱਤਾ ਆਪਾਂ ਨੇ ਛੋਟਾ ਟਰੈਕਟਰ। ਅੱਜ ਸਾਡੇ ਬੰਦੇ ਬਾਈ ਛੁੱਟੀ ਤੇ ਆ, ਜੋਤ ਬਾਈ ਅੱਜ ਆਇਆ ਨਹੀਂ ਹੈਗਾ ਘਰੇ ਅੱਜ ਕਿਸੇ ਕਾਰਨ ਕਰਕੇ। ਤੇ ਕੁਛ ਅੱਜ ਊਂ ਵੀ ਥੋੜ੍ਹੀ ਜਿਹੀ ਧੁੱਪ ਵੱਧ ਆ ਬਾਈ, ਗਰਮੀ ਵੀ ਆ। ਤੇ ਮਾਮੇ ਦਾ ਮੁੰਡਾ ਵੀ ਬਾਈ ਬੁਲਾਇਆ ਫੋਨ ਕਰਕੇ ਵੀ ਆ ਜਾ, ਤੈਨੂੰ ਆਉਣਾ ਪੈਣਾ ਬਾਈ। ਤੇ ਹਰਪ੍ਰੀਤ ਬਾਈ ਨੂੰ ਸਪੈਸ਼ਲ ਬੁਲਾਇਆ। ਵੀਰੇ ਕਿਆ ਹਾਲ ਹੈ?
ਵਧੀਆ ਭਾਜੀ, ਵਧੀਆ, ਤੁਸੀਂ ਸੁਣਾਓ?
ਹੋਰ ਠੀਕ ਹੈ ਜੀ?
ਹਾਂਜੀ ਹਾਂਜੀ, ਵਧੀਆ ਜੀ।
ਹਰਪ੍ਰੀਤ ਬਾਈ ਬਾਈ ਕੱਲਾ ਮੇਰੇ ਪਿੰਡ ਵਾਲਾ ਆਪਣਾ ਗਿਆ ਹੋਇਆ ਟ੍ਰੇਨਿੰਗ ਲਾਉਣ ਚੰਡੀਗੜ੍ਹ ਕੱਲ੍ਹ ਪਰਸੋਂ ਦਾ। ਫਿਰ ਬਾਈ ਨੂੰ ਬੁਲਾਇਆ, ਮੈਂ ਕਿਹਾ ਬਾਈ ਆ ਯਾਰ, ਬੰਦੇ ਅਸੀਂ ਦੋਏ ਆ ਵੀ ਟਰੈਕਟਰ ਦੇਣਾ ਆਪਾਂ ਨੇ। ਤੇ ਬਾਈ ਨੂੰ ਵੀ ਕੰਮ ਖਾਸਾ, ਬਾਈ ਨੇ ਵੀ ਉੱਧਰ ਟਰੈਕਟਰ ਦੋ ਖੋਲੇ ਹੋਏ ਆ। ਤੇ ਤੈਨੂੰ ਪਤਾ ਹਰਪ੍ਰੀਤ ਹੁਣ ਵੀ ਟਰੈਕਟਰ ਆਈ ਜਾਣੇ ਬਾਈ ਹੁਣ ਸੀਜ਼ਨ ਦਾ, ਸੀਜ਼ਨ ਮਾ ਮਾੜੀ ਮੋਟੀ ਟਰੈਕਟਰ ਨੇ ਕੋਈ ਟੁੱਟ ਭੰਨ ਹੋਈ ਜਾਂਦੀ ਹੈ ਨਾ।
ਟਰੈਕਟਰ ਹਾਂ, ਸੀਜ਼ਨ ਕਰਕੇ ਹੁਣ ਥੋੜਾ ਜਿਹਾ ਕੰਮ ਜ਼ਿਆਦਾ। ਹਾਂਜੀ ਹਾਂਜੀ।
ਤੇ ਲੋ ਜੀ ਮਿੱਤਰੋ, ਅੱਜ ਆਪਾਂ ਨੇ ਤੀਹ ਅੜਤਾਲੀ ਟਰੈਕਟਰ ਦਿੱਤਾ ਜੀ, ਪੰਜਾਹ ਐਚ ਪੀ ਵਾਲਾ। ਵੈਸੇ ਅੜਤਾਲੀ ਐਚ ਪੀ ਚ ਆਉਂਦਾ ਏ, ਚਲੋ ਆਪਾਂ ਇਹਨੂੰ ਪੰਜਾਹ ਐਚ ਪੀ ਦੇ ਵਿੱਚ ਕਹਿ ਦਿੰਦੇ ਵੀ ਚਲੋ ਟਰੈਕਟਰ ਪੰਜਾਹ ਐਚ ਪੀ ਵਾਲਾ, ਠੀਕ ਹੈ ਜੀ।
ਹਾਂ ਹਾਂ। ਉਹ ਤੂੰ ਕਹਿ ਗਿੱਲ ਨੂੰ ਫੋਨ ਕਰ ਲਓ ਬਸ।
ਟਰੈਕਟਰ ਆਪਣਾ ਸਾਰੇ ਪੱਖ ਨੂੰ, ਯਾਨੀ ਕਿ ਰੇਟ ਦੇ ਪੱਖ ਤੋਂ, ਡੀਜ਼ਲ ਖਰਚੇ ਦੇ ਪੱਖ ਤੋਂ, ਸਾਰੇ ਪੱਖ ਤੋਂ ਬਹੁਤ ਵਧੀਆ, ਠੀਕ ਹੈ ਜੀ।
ਮੈਂ ਬੈਂਕ ਮੈਡਮ ਮੈਡਮ ਹੈਗੀ ਹੈ, ਚਲੋ ਮੈਂ ਕਰਦਾ ਹਾਂ।
ਤੇ ਬਾਪੂ ਜੀ ਨੂੰ ਦਿੱਤਾ ਟਰੈਕਟਰ ਆਪਾਂ ਨੇ, ਇਹਨਾਂ ਦਾ ਇੱਕ ਆਪਾਂ ਨੇ ਪੁਰਾਣਾ ਟਰੈਕਟਰ ਵੀ ਵਿੱਚ ਨਾਲ ਕੱਟਿਆ ਹੈ।
ਠੀਕ ਹੈ ਜੀ। ਠੀਕ ਹੈ, ਮੈਂ ਕਰਦਾ।
ਤੇ ਤੁਹਾਨੂੰ ਮਿਲਾਉਂਦੇ ਆ ਜੀ ਤਰਨਵੀਰ ਸਿੰਘ ਨਾਲ। ਸਤਿ ਸ੍ਰੀ ਅਕਾਲ ਵੀਰੇ।
ਕਿਆ ਹਾਲ ਹੈ ਵੀਰੇ? ਠੀਕ ਹੈ, ਤੂੰ ਦੱਸੋ?
ਹੋਰ ਠੀਕ ਹੈ ਵੀਰੇ?
ਹਾਂਜੀ।
ਹੋਰ ਨਵੀਂ ਤਾਜੀ ਕੋਈ?
ਬਸ ਠੀਕ ਹੈ।
ਟਰੈਕਟਰ ਦੇਤਾ ਵੀਰੇ ਨਵਾਂ ਅੱਜ ਹੈ?
ਹਾਂਜੀ ਹਾਂ, ਦੇ ਤਾ।
ਕਿਹੜਾ ਦਿੱਤਾ?
ਤੀਹ ਅੜਤਾਲੀ ਡੀ I.
ਤੀਹ ਅੜਤਾਲੀ, ਠੀਕ ਹੈ। ਟਰੈਕਟਰ ਬਾਰੇ ਕੋਈ ਜਾਣਕਾਰੀ ਦਿਓ।
ਟਰੈਕਟਰ ਬਾਰੇ ਲੋੜ ਹੀ ਨਹੀਂ ਦੇਣੇ ਦੇਣੇ ਪਤਾ ਹੀ ਹੈ।
ਹਾਂ, ਪਤਾ ਹੀ ਆ। ਇੱਕੋ ਗੱਲ ਜੇ ਨਿਬੇੜਤੀ ਬਾਈ ਨੇ ਗੱਲ, ਕਹਿੰਦਾ ਬਾਈ ਪਤਾ ਹੀ ਆ, ਦੱਸਣ ਦੀ ਕੋਈ ਲੋੜ ਨਹੀਂ ਹੈਗੀ। ਠੀਕ ਆ, ਹਾਂ ਨਾ ਉਹ ਤਾਂ ਚਲੋ ਠੀਕ ਆ ਬਾਈ ਗੱਲ।
ਚੰਗਾ ਲਾ ਲਓ, ਮਾੜਾ ਲਾ ਲਓ, ਜਿੱਧਰ ਮਰਜ਼ੀ ਲਾ ਲਓ, ਪਤਾ ਹੀ ਹੈ।
ਲਿਓ ਬਾਈ ਆਪਾਂ ਜਾਣਕਾਰੀ ਦੇ ਦਿੰਦੇ ਟਰੈਕਟਰ ਬਾਰੇ। ਤੇ ਮੁੱਢਲੇ ਟਾਇਰ ਇਹਦੇ ਸੱਤ ਪੰਜਾਹ ਦੇ ਹੀ ਆਉਂਦੇ ਆ ਜੀ। ਇੰਜਣ ਇਹਦਾ ਤਿੰਨ ਸਿਲੰਡਰ ਇੰਜਣ ਆਉਂਦਾ, ਜਿਹੜਾ ਆਪਣਾ ਦੂਆ ਆਉਂਦਾ ਜੀ ਐਨ ਵੀ, ਉਹ ਵੀ ਤਿੰਨ ਚ ਆਉਂਦਾ।
ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਜਿਹੜਾ ਆਪਣਾ ਡੀ ਆਈ ਆਉਂਦਾ ਉਹ ਚਾਰ ਸਿਲੰਡਰ ਇੰਜਣ ਆਉਂਦਾ, ਠੀਕ ਹੈ ਜੀ।
ਮੈਮ ਬੈਂਕ 'ਚ ਜੀ?
ਮੁੱਢਲੇ ਟਾਇਰ ਸੱਤ ਪੰਜਾਹ ਦੇ, ਪਿਛਲੇ ਟਾਇਰ ਇਹਦੇ ਚੌਦਾਂ ਨੌ ਅਠਾਈ ਦੇ ਆ ਜੀ, ਠੀਕ ਹੈ।
ਅੱਛਾ ਅੱਛਾ, ਠੀਕ ਹੈ ਮੈਮ।
ਬਾਕੀ ਟਰੈਕਟਰ ਮਤਲਬ ਕਿ ਜਿੱਦਾਂ ਸੱਤ ਫੁੱਟਾ ਅੱਠ ਫੁੱਟਾ ਰੋਟਾਵੇਟਰ ਐਨ ਬਹੁਤ ਵਧੀਆ ਤਰੀਕੇ ਨਾਲ ਚਲਾ ਦਿੰਦਾ ਜੀ, ਠੀਕ ਹੈ ਜੀ।
ਹਰਪ੍ਰੀਤ ਦੇ ਬੋਲਦੇ।
ਬਾਕੀ ਪਿੱਛੇ ਤੋਂ ਦੇਖ ਲਓ, ਡਬਲ ਡਿਸਟਰੀਬਿਊਟਰ 'ਚ ਹੈ ਜੀ, ਠੀਕ ਹੈ ਜੀ। ਕਲੱਚ ਡਬਲ ਹੈ ਜੀ, ਪੀਟੀਓ ਵਗੈਰਾ ਸਾਰਾ ਗੇਅਰਾਂ 'ਚ ਹੈ, ਗੇਅਰਾਂ 'ਚ ਪੀਟੀਓ, ਰਿਵਰਸ ਪੀਟੀਓ, ਮਤਲਬ ਕਿ ਫੰਕਸ਼ਨ ਲਗਭਗ ਸਾਰੇ ਟੋਟਲੀ ਨੇ ਟਰੈਕਟਰ ਦੇ ਵਿੱਚ, ਠੀਕ ਹੈ ਜੀ। ਟਾਇਰ ਹੈਗੇ ਆ ਜੀ ਅਪੋਲੋ ਦੇ ਟੌਪ ਮਾਡਲ ਟਾਇਰ ਆਪਣੇ ਟਰੈਕਟਰਾਂ 'ਚ ਸਾਰੇ ਹੀ ਆਉਂਦੇ ਆ ਜੀ। ਜਿਹੜਾ ਵੀ ਤੁਸੀਂ ਟਾਇਰ ਲੈਣਾ ਹੈ ਕਿਹੜੀ ਕੰਪਨੀ ਦਾ, ਉਹ ਟਾਇਰ ਮਤਲਬ ਕਿ ਐਮ ਆਰ ਐਫ ਦਾ, ਅਪੋਲੋ ਦਾ, ਸਾਰੇ ਟਾਇਰ ਲਗਭਗ ਆਉਂਦੇ ਨੇ। ਤੇ ਇਹਦੇ ਟਾਇਰ ਚਾਰੇ ਅਪੋਲੋ ਦੇ ਨੇ ਜੀ, ਠੀਕ ਹੈ ਜੀ। ਬਾਕੀ ਮਹਾਰਾਜ ਦੀ ਕਿਰਪਾ ਨਾਲ ਇਸ ਮਹੀਨੇ ਆਪਣੇ ਬਾਈ ਆ ਪੰਜਵਾਂ, ਛੇਵਾਂ, ਸੱਤਵਾਂ ਟਰੈਕਟਰ ਚੱਲਿਆ। ਤੇ ਪਿਛਲੇ ਮਹੀਨੇ ਆਪਣੇ ਕਾਫੀ ਵਧੀਆ ਟਰੈਕਟਰ ਵਿਕੇ ਆ, ਇਹ ਮਹੀਨੇ ਵੀ ਆਪਣੇ ਪੰਜ ਛੇ ਟਰੈਕਟਰ ਵਿਕ ਗਏ। ਲੋ ਜੀ ਬਾਈ, ਕੱਲ੍ਹ ਅਸੀਂ ਲੱਡੂ ਬੇਸਣ ਦੇ ਖਾਧੇ ਤੇ ਅੱਜ ਅੱਜ ਚੱਲੂਗੇ ਗੁਲਾਬ ਜਾਮਣਾ ਜੀ।
ਮਿੱਠਾ ਤਾਂ ਬਾਈ ਉਰੇ ਰੋਜ਼ ਹੀ ਚੱਲੀ ਜਾਂਦਾ, ਕਦੇ ਇੱਧਰ ਹੋ ਜਾਂਦੀ ਆ, ਕਦੇ ਇੱਧਰ ਜੌਂਡੀਅਰ ਵੱਲ, ਕਦੇ ਕਿਤੇ ਕਦੇ ਕਿਤੇ, ਤੇ ਉਨਾ ਹੀ ਖਾ ਹੋਈ ਜਾਂਦਾ ਬਾਈ। ਠੀਕ ਹੈ ਜੀ। ਬਾਕੀ ਸਾਡਾ ਪਾਲ ਬਾਈ ਪਹੁੰਚਿਆ ਹੋਇਆ ਜੀ, ਪੰਜੋਲੇ ਵਾਲਾ ਪਾਲ ਬਾਈ। ਪਾਲ ਬਾਈ ਆ ਜਾ ਮਾੜਾ ਜਿਹਾ, ਤੂੰ ਵੀ ਦੱਸ ਸੁਣਾ ਦੇ ਗੱਲਬਾਤ ਕੋਈ। ਹੋਰ ਠੀਕ ਆ ਬਾਈ? ਹੋਰ ਨਵੀਂ ਤਾਜੀ ਕੋਈ?
ਠੀਕ ਆ,
ਠੀਕ ਆ। ਹੋਰ ਕੰਮ ਕਰ ਕੇ ਬਾਈ ਟਰੈਕਟਰ ਦਾ ਠੀਕ ਆ?
ਠੀਕ ਹੈ,
ਠੰਡਾ ਅਜੇ ਕੰਮ ਆ ਨਾ ਬਾਈ ਪੁਰਾਣਿਆਂ ਦਾ।
ਬਸ ਠੀਕ ਹੈ। ਕੋਈ ਦੱਸਦਾ ਹੁੰਦਾ
ਠੀਕ ਆ,
ਇਹ ਫਰਕ ਹਰੇਕ ਸਾਲ ਹੁੰਦਾ ਹੀ ਮਾੜਾ ਮੋਟਾ।
ਠੀਕ ਆ ਜੀ, ਠੀਕ ਆ, ਠੀਕ ਆ।
ਦੱਸ ਦਿਨ ਦੱਬਦੇ ਹੀ ਕੰਮ।
ਬਿਲਕੁਲ ਬਿਲਕੁਲ ਬਾਈ। ਪਾਲ ਬਾਈ ਤੈਨੂੰ ਜਿੱਦਣ ਮੈਂ ਤੇਰੀ ਵੀਡੀਓ ਪਾਉਣਾ, ਪੰਜ ਛੇ ਬੰਦੇ ਦਾ ਪੱਕਾ ਥੱਲੇ ਕਮੈਂਟ ਆਉਂਦਾ। ਹਾਂ, ਨਾਲੇ ਮੈਂ ਦੱਸਦਾ ਨਹੀਂ, ਬੰਦੇ ਥੱਲੇ ਲਿਖਦਾ ਨੇ ਵੀ ਪਾਲ ਬਾਈ ਪੰਜੋਲੇ ਵਾਲਾ ਹੈ।
ਠੀਕ ਹੈ।
ਤੈਨੂੰ ਦੁਨੀਆ ਬਹੁਤ ਜਾਣਦੀ ਹੈ ਬਾਈ ਆਨਲਾਈਨ। ਪਾਲ ਬਾਈ ਖੜੋ ਖੜੋ ਜੀ। ਲਓ ਜੀ ਬਾਈ, ਉਧਰ ਨੂੰ ਹੋ ਜਾਓ ਜੀ। ਲਓ ਜੀ, ਡਿਲੀਵਰੀ ਦੇਤੀ ਟਰੈਕਟਰ ਦੀ। ਮੁਬਾਰਕਾਂ ਜੀ ਬਹੁਤ ਬਹੁਤ ਬਾਪੂ ਜੀ ਨੂੰ ਟਰੈਕਟਰ ਦੀਆਂ। ਬਸ ਠੀਕ ਹੈ ਜੀ,
ਫੋਟੋ ਖਿੱਚ ਲੈ।
ਮੈਂ ਖਿੱਚ ਲਈ ਜੀ। ਮੁਬਾਰਕਾਂ ਬਾਪੂ ਜੀ।
ਬਾਪੂ ਜੀ ਮੁਬਾਰਕਾਂ ਜੀ ਬਹੁਤ ਬਹੁਤ ਤੁਹਾਨੂੰ। ਮਹਾਰਾਜ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ ਵਾਹਿਗੁਰੂ। ਕੱਲ ਸਾਡੇ ਵਿੱਚ ਜਦੋਂ ਚਾਚਾ ਆ ਗਿਆ ਮਾਲਾ ਬਾਪੂ ਦੱਸੋ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਠੀਕ ਹੈ ਜੀ?
ਹਾਂ, ਮੌਜਾਂ ਮੌਜਾਂ।
ਆ ਟਰੈਕਟਰ ਹੋਰ ਦੇਤਾ ਅੱਜ ਆਪਾਂ ਨੇ ਹੈ ਜੀ।
ਅੱਜ ਟਰੈਕਟਰ ਦੀ ਹੋਰ ਤਿਆਰੀ ਹੋ ਗਈ।
ਹਾਂਜੀ, ਇੱਕ ਆਪਾਂ ਨੇ ਕੱਲ ਦੇਤਾ, ਕੱਲ ਆਪਾਂ ਨੇ ਬੜਾ ਦਿੱਤਾ ਸੱਠ ਪਾਵਰ ਵਾਲਾ।
ਕੱਲ ਸੱਠ ਵਾਲਾ ਤੀਹ ਪਚਵੰਜਾ ਡੀ ਏ।
ਠੀਕ ਹੈ ਜੀ, ਠੀਕ ਹੈ ਜੀ।
ਲੈ ਲੈ ਬਾਪੂ ਜੀ ਦਾ ਮੂਡ ਬਣ ਗਿਆ, ਸਵੇਰੇ ਵੀ ਆਏ ਤੇ ਬਾਪੂ ਜੀ ਨਾਲ ਗੱਲਾਂ ਕਰੀ ਅੱਧਾ ਘੰਟਾ ਬੈਠ ਕੇ।
ਇਹ ਟਰੈਕਟਰ ਆਪਣਾ। ਹਾਂਜੀ, ਅੱਛਾ ਜੀ,
ਬਾਪੂ ਜੀ ਕਹਿੰਦੇ ਟਰੈਕਟਰ ਦੇ ਦਿਓ, ਮੈਂ ਕਿਹਾ ਵੀ ਲੈ ਜਾਓ।
ਠੀਕ ਹੈ ਜੀ।
ਫੈਮਿਲੀ ਬਾਪੂ ਜੀ ਸਾਰੀ ਬਾਹਰ ਹੈ, ਵਧੀਆ ਫੈਮਿਲੀ ਹੈ।
ਓਕੇ ਓਕੇ ਜੀ, ਓਕੇ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ।
ਕਿਹੜਾ ਪਿੰਡ ਆ ਬਾਪੂ ਨੇ ਦਾ ਜੀ?
ਤੇ ਬਾਪੂ ਗੋਬਿੰਦਪੁਰਾ ਲੱਗੇ ਹੀ ਆਪਣੇ।
ਅੱਛਾ, ਗੋਬਿੰਦਪੁਰਾ, ਠੀਕ ਹੈ ਜੀ। ਓਕੇ ਓਕੇ ਜੀ, ਠੀਕ ਹੈ ਜੀ,
ਤੇ ਬਾਪੂ ਜੀ ਪੁੱਛਿਆ ਘਰੇ ਜਾਇਆ ਤਾਂ ਟਰੈਕਟਰ ਬਾਪੂ ਜਿਹੜਾ ਦੇਖ ਲਿਆ, ਉਹ ਆਪਣੇ ਵਿੱਚ ਕੱਟ ਲਿਆ ਤੇ ਆਹੋ ਲੈ ਚੱਲਿਆ।
ਠੀਕ ਹੈ ਜੀ, ਠੀਕ ਹੈ ਜੀ। ਬਾਪੂ ਦਾ ਕਿਹੜਾ ਟਰੈਕਟਰ ਦਾ ਜੀ?
ਹਾਂ, ਦੋ ਸੌ ਪੈਂਹਠ।
ਦੋ ਸੌ ਪੈਂਹਠ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਉਹਦਾ ਇੰਜਣ ਰੱਖਿਆ ਵਾ ਚਾਰ ਸੌ ਪਝੱਤਰ ਦਾ ਇੰਜਣ ਬੜਾ ਰੱਖਿਆ।
ਅੱਛਾ, ਇੰਜਣ ਬੜਾ ਰਖਾਇਆ ਵਾ। ਠੀਕ ਹੈ, ਠੀਕ ਹੈ ਜੀ।
ਵਧੀਆ ਬੰਦੇ ਬਾਪੂ ਜੀ।
ਨਾ ਨਾ ਠੀਕ ਹੈ ਜੀ।
ਠੀਕ ਹੈ ਬਾਪੂ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਚੰਗਾ ਬਾਪੂ ਜੀ, ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ ਟਰੈਕਟਰ ਦੀਆਂ ਜੀ।
ਆਜੋ ਕੰਗ ਸਾਹਿਬ।
ਚਲੋ ਬਾਈ, ਤੇਲ ਦੀਆਂ ਪਾਤੀਆਂ ਦੋ ਬੋਤਲਾਂ ਭਰ ਭਰ ਕੇ, ਚਾਰ ਲੀਟਰ ਤੇਲ ਪਾਤਾ ਕਰਨਵੀਰ ਨੇ ਬਾਈ। ਟਰੈਕਟਰ ਅੱਜ ਛੱਡ ਕੇ ਵੀ ਆਪ ਆਉਣਾ ਕਰ ਵੀ ਤੂੰ ਜਾਊਂਗਾ ਮੈਂ ਜਾਵਾਂ ਵੀਰੇ?
ਤੁਸੀਂ ਹੋ ਜਾਓ ਬਾਈ, ਪਿੰਡ ਦਾ ਨਹੀਂ ਪਤਾ ਯਾਰ ਮੈਨੂੰ, ਪਤਾ ਨਹੀਂ,
ਮੈਂ ਹੀ ਜਾਵਾਂ, ਪਿੰਡ ਨੇੜੇ ਹੀ ਆ ਯਾਰ, ਗੋਬਿੰਦਪੁਰ ਹੀ ਜਾਣਾ, ਲੋਕਲੇ ਆ।
ਪਤਾ ਹੀ ਨਹੀਂ ਮੈਂ ਗਏ ਨਹੀਂ ਕਿਤੇ, ਸੱਚੀ ਗੱਲ
ਲੈ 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 ਲੈ, ਚੱਲ ਉਧਰੋਂ ਬਾਈ ਟਰੈਕਟਰ ਵੀ ਲੈ ਕੇ ਆਉਣਾ ਬਾਪੂ ਜੀ ਨੇ ਤਾਂ। ਤੇ ਚੱਲ ਫਿਰ ਮੈਂ ਹੀ ਜਾਣਾ ਕਰਨ ਵੀਰ ਹੈਂ। ਤੇ ਇੱਕ ਆਪਣੇ ਕੋਲ ਬਾਈ ਆ ਵੀ ਖੜਾ ਹੈ ਵੀਹ ਮਾਡਲ, ਇਹ ਵੀ ਆਪਾਂ ਨੇ ਕਰਨ ਵੀਰਾਂ ਦੇ ਜਮੀ ਨਾਲ ਦੇ ਪਿੰਡ ਤੇ ਕੱਟਿਆ ਵਾ ਨਵੇਂ ਟਰੈਕਟਰ 'ਚ। ਤੇ ਇਹਦੀ ਆਪਾਂ ਅੱਗੇ ਵੀ ਵੀਡੀਓ ਪਾਈ ਹੋਈ ਹੈ ਜੀ। ਟਰੈਕਟਰ ਬਹੁਤ ਸਾਫ਼ ਆ ਆਪਣਾ, four by four ਹੈ ਜੀ, ਮਾਡਲ ਵੀਹ ਆ। ਕੰਡੀਸ਼ਨ ਤੁਸੀਂ ਦੇਖੋ ਵੀਡੀਓ ਦੇ ਵਿੱਚ, ਕਿਆ ਸਾਫ਼ ਟਰੈਕਟਰ ਹੈ। ਬੰਪਰ ਲੱਗਿਆ ਵਾ ਮਾਲਪੁਰ ਵਾਲਾ ਜੀ। ਪੀ ਬੀ ਪੈਂਹਠ ਨੰਬਰ ਹੈ ਜੀ।
ਪੂਰਾ ਸ਼ੌਕੀਨ ਟਰੈਕਟਰ ਆ। ਨਾਲ ਦੀ ਟਾਇਰ ਮਗਰਲੇ ਮੁਰਲੇ ਟਾਇਰ ਥੋੜ੍ਹੇ ਵੱਧ ਘਸ ਗਏ, ਪਿਛਲੇ ਟਾਇਰ ਪਚਾਸੀ ਪੈਸੇ ਨਾਲ ਦੇ ਘਸੇ ਹੋਏ ਨੇ ਜੀ। ਪੂਰਾ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ, four by four ਅੱਠ ਸੌ ਪਚਵੰਜਾ। ਤੇ ਜੇ ਕੋਈ ਚਾਹਵਾਨ ਮਿੱਤਰ ਸੱਜਣ ਹੋਇਆ ਦੇਖ ਲਓ, ਸਾਢੇ ਸੱਤ ਲੱਖ ਰੁਪਇਆ ਰੇਟ ਆ ਬਾਈ, ਬਾਕੀ ਦਾ ਰੇਟ ਮੌਕੇ ਤੇ ਹੋ ਜਾਊਗਾ ਟਰੈਕਟਰ ਦਾ ਵੱਧ ਘੱਟ। ਤੇ ਬਾਕੀ ਲੈ ਬਾਈ ਹੁਣ ਟਰੈਕਟਰ ਦੀ ਕਰਦੀ ਡਿਲੀਵਰੀ, ਚੱਲੀ ਆਪਾਂ ਟਰੈਕਟਰ ਛੱਡੇ ਈਏ। ਵਿੱਚ ਵੀ ਟਰੈਕਟਰ ਲਿਆਉਣਾ ਇੱਕ, ਕੱਲ੍ਹ ਵੀ ਜਿਹੜਾ ਦਿੱਤਾ ਉਹ 'ਚ ਵੀ ਬਾਈ ਆਪਾਂ ਨੇ ਮਹਿੰਦਰਾ ਹੀ ਕੱਟਿਆ, ਇਹਦੇ 'ਚ ਵੀ ਮਹਿੰਦਰਾ ਹੀ ਕੱਟਿਆ ਹੈ ਨਾ ਟਰੈਕਟਰ।
ਇੰਦਰੇ ਹੁੰਦੇ ਹੁਣ ਤਾਂ।
ਹਾਂ, ਮਹਿੰਦਰੇ ਵੱਧ ਆਉਂਦੇ ਆ ਹੁਣ ਤਾਂ ਬਾਈ। ਲਗਭਗ ਜਿੰਨੇ ਵੀ ਟਰੈਕਟਰ ਸਾਰੇ ਵਿੱਚ ਕੱਟੇ ਵੇ, ਸਾਰੇ ਟਰੈਕਟਰ ਵਿੱਚੇ ਆਏ ਆ। ਹੁਣ ਆਪਾਂ ਨੇ ਦੋ ਮਹੀਨਾ ਡੇਢ ਮਹੀਨਾ ਹੋ ਗਿਆ ਕੋਈ ਨਹੀਂ ਖਰੀਦਿਆ ਟਰੈਕਟਰ, ਸਾਰੇ ਵਿੱਚੇ ਆਏ ਆ।
ਉਹੀ ਹੈ, ਲਿਓ ਨਹੀਂ ਕੋਈ। ਹਾਂਜੀ ਹਾਂਜੀ।
ਹੂੰ
ਚੱਲ।
ਆ ਜਾਓ ਬਾਈ। ਤੇ ਲੋ ਬਾਈ ਟਰੈਕਟਰ ਆਪਾਂ ਨੇ ਦੇਤਾ, ਟਰੈਕਟਰ ਦੂਆ ਲਿਆਂਦਾ। ਇੱਧਰ ਆ ਗਏ ਬਾਈ, ਬਾਈ ਕੋਲ ਹਰਪ੍ਰੀਤ ਕੋਲ। ਮੈਂ ਕਿਹਾ ਬਾਈ ਨੇ ਉਧਰ ਆਪਣੀ ਹੈਲਪ ਕਰਾਈ ਅੱਜ, ਤਾਂ ਆਪਾਂ ਬਾਈ ਨਾਲ ਮਾੜਾ, ਬਾਈ ਅੱਜ ਇਕੱਲਾ ਹੀ ਆ। ਤੇ ਬਾਈ ਨੇ ਇੱਧਰ ਖੋਲ੍ਹਿਆ ਹੋਇਆ ਬਾਈ ਟਰੈਕਟਰ ਗੱਬੇ ਤੇ। ਆਹ ਦੇਖੋ ਟਰੈਕਟਰ ਕੋਈ ਉਹ ਦਿਨ ਹੈ ਜਿੱਦਣ ਗੱਬੇ ਤੇ ਨਹੀਂ ਖੋਲ੍ਹਦੇ ਹੈਗੇ ਇਹ। ਹੁਣ ਤੁਹਾਨੂੰ ਪਤਾ ਬਾਈ ਸੀਜ਼ਨ ਦਾ ਟਾਈਮ ਹੈ, ਟਰੈਕਟਰ ਆਈ ਜਾਂਦੇ ਮਾੜੇ ਮੋਟੇ ਇਹਨਾਂ ਕੋਲ ਟੁੱਟ ਭੰਨ ਵਾਲੇ। ਤੇ ਬਾਕੀ ਹਰਪ੍ਰੀਤ ਵੀਰੇ ਕਿਆ ਕਰਿਆ ਆਪਾਂ ਨੇ ਇਹਦਾ?
ਇਹਦੀ ਬਾਈ ਜੀ ਮੇਨ ਸੀਲ ਲੀਕ ਤੀ।
ਅੱਛਾ, ਮੇਨ ਸੀਲ ਪਾਈ ਆ, ਠੀਕ ਆ
ਹਾਂ, ਮੇਨ ਸੀਲ ਪਾਈ ਆਪਾਂ ਨੇ। ਕੁਛ ਇਹਦਾ ਬ੍ਰੇਕਾਂ ਬਰੂਕਾਂ ਦਾ ਲੈਦਰ ਪਾਉਣੇ ਆ।
ਠੀਕ ਆ ਠੀਕ ਆ।
ਕੰਮ ਇਹਦਾ ਖਾਸਾ ਏ। ਹਾਂ
ਤੇ ਇਹਦੇ ਬਾਈ ਦੂਆ ਇਹ ਟੈਂਕੀ ਵਿੱਚ ਵਾਲਾ ਹਨਾ ਆ ਬਾਈ ਮਾਡਲ ਦੇਖੋ ਦੂਆ, ਇਹ ਮਾਡਲ ਦਾ ਵੈਸੇ ਚੌਦਾਂ ਪੰਦਰਾਂ ਹੀ ਆ, ਪੰਜਾਹ ਬਿਆਲੀ ਸੀ ਟਰੈਕਟਰ ਇਹ।
ਹਾਂ, ਇਹ ਟੈਂਕੀ ਸੈਂਟਰ ਚੜ੍ਹਦੀ ਆ।
ਇਹਦੀ ਟੈਂਕੀ ਮਤਲਬ ਕਿ ਵਿੱਚ ਆਉਂਦੀ ਸੀ ਮੂਹਰੇ ਆ।
ਡੀਜ਼ਲ ਟੈਂਕੀ ਮੂਹਰੇ ਆ।
ਹਾਂ, ਤੇ ਬਾਕੀ ਇਹਦੀ ਬਾਈ ਥੋੜ੍ਹੀ ਜਿਹੀ ਫਿਟਿੰਗ ਖਾਸੀ ਔਖੀ ਔਖੀ ਖੋਲ੍ਹੀ, ਕਿਉਂਕਿ ਇਹਦਾ ਇੱਕ ਵਿੱਚ ਵਾਲਾ ਨਟ ਬਹੁਤ ਗੱਭੇ ਲੱਗਿਆ ਹੋਇਆ ਸੈਂਟਰ 'ਚ, ਕਾਫੀ ਟਾਈਮ ਲੱਗ ਗਿਆ ਇਹਨੂੰ ਖੋਲ੍ਹਣ ਨੂੰ। ਤੇ ਬਾਕੀ ਹੁਣ ਜਦ ਵੀ ਬਾਈ ਟਾਈਮ ਵਿਹਲਾ ਹੁੰਦਾ ਬਾਈ ਕੋਲ ਇੱਧਰ ਆ ਜੀਦਾ, ਮਾੜਾ ਮੋਟਾ ਕੁਛ ਦੇਖਣ ਨੂੰ ਸਿੱਖਣ ਨੂੰ ਮਿਲ ਜਾਂਦਾ, ਨਹੀਂ ਵਿਹਲੇ ਉੱਧਰ ਬੈਠੇ ਰਹਿੰਦੇ। ਤੇ ਹੁਣ ਵਿਹਲੇ ਟਾਈਮ ਇੱਧਰ ਆ ਜੀਦਾ ਤੇ ਬਾਈ ਨੇ ਕਦੇ ਕੁਛ ਨਾ ਕੁਛ ਖੋਲ੍ਹਿਆ ਬਾਈ ਹੁੰਦਾ ਲਗਭਗ। ਤੇ ਬਾਈ ਫਿਰ ਦੱਸੀ ਵੀ ਜਾਂਦਾ ਨਾਲ ਦੀ ਨਾਲ, ਕੱਲ੍ਹ ਨੂੰ ਕਈ ਵਾਰ ਆਪ ਵੀ ਕੰਮ ਕਰਨਾ ਪੈ ਜਾਂਦਾ, ਫਿਰ ਇਹ ਚੀਜ਼ ਦਾ ਫਾਇਦਾ ਹੋ ਜਾਂਦਾ। ਤੇ ਆਹ ਦੇਖੋ ਪੂਰਾ ਬਾਈ ਪ੍ਰੋਪਰ ਐਨ ਜਗਾੜ ਬਣਾਇਆ ਹੋਇਆ, ਰੇਲ ਬਣਾਈ ਹੋਈ ਆ। ਤੇ ਕਈ ਰੇਲਾਂ ਛੋਟੀਆਂ ਹੁੰਦੀਆਂ, ਇਹਨਾਂ ਨੇ ਪਾ ਦੇਖੋ ਐਨ ਲੰਬੀ ਰੇਲ ਬਣਾਈ ਹੋਈ, ਟਰੈਕਟਰ ਐਨ ਪਿੱਛੇ ਖੜਾ ਪ੍ਰੋਪਰ, ਜਿਵੇਂ ਮਰਜ਼ੀ ਆਰਾਮ ਨਾਲ ਬਹਿ ਕੇ ਆਪਾਂ ਕਲੱਚ ਪਲੇਟ ਪਾਉਣੀ ਆ, ਜੋ ਵੀ ਕੰਮ ਕਰਨਾ ਗੱਬੇ ਤੇ ਖੋਲ੍ਹਣਾ ਟਰੈਕਟਰ ਬਹੁਤ ਸੌਖਾ ਹੋ ਜਾਂਦਾ ਬਾਈ ਇਹਦੇ ਨਾਲ। ਠੀਕ ਹੈ ਜੀ। ਤੇ ਬਾਕੀ ਤਾਂ ਹੋਰ ਵੀ ਕੰਮ ਕਰਨੇ ਛੋਟੇ ਮੋਟੇ, ਦੋ ਤਿੰਨ ਕੰਮ ਹੋਰ ਹੋਣੇ ਆ। ਤੇ ਇੱਕ ਆਪਣਾ ਵੀ ਇੱਧਰ ਬਾਈ ਨਵਾਂ ਖੜਾ ਇੰਡੋਫਾਰਮ, ਇਹ ਜਿਹੜਾ ਸ਼ੋਰੂਮ ਆ ਬਾਈ ਪਿੱਛੇ ਲਿਆ ਹੋਇਆ ਆਪਾਂ ਨੇ, ਇਹ ਜਾਣੀ ਕਿ ਆਪਾਂ ਨੇ ਸਾਂਝਾ ਹੀ ਲਿੱਤਾ ਵਾ ਜੌਂਡੀਅਰਾਂ ਨਾਲ। ਕੋਈ ਇਹਨਾਂ ਦਾ ਟਰੈਕਟਰ ਦਾ ਕੰਮ ਹੁੰਦਾ ਇਹ ਵੀ ਇੱਥੇ ਹੀ ਕਰਦੇ ਆ, ਆਪਣਾ ਕੰਮ ਹੁੰਦਾ। ਜਿਹੜੇ ਆਪਣੇ ਬਾਕੀ ਟਰੈਕਟਰ ਨੇ ਪੁਰਾਣੇ ਉਹ ਵੀ ਉਰੀ ਖੜ੍ਹਦੇ ਨੇ। ਉਰੇ ਅਠਾਰਾਂ ਉੱਨੀ ਟਰੈਕਟਰ ਆ ਜਾਂਦੇ ਬਾਈ ਜੇ ਆਪਾਂ ਆਰਾਮ ਨਾਲ ਖੜਾਈਏ ਨਾ, ਜਗ੍ਹਾ ਕਾਫੀ ਆ, ਸਤਾਰਾਂ ਅਠਾਰਾਂ ਟਰੈਕਟਰ ਆ ਜਾਂਦੇ ਨੇ।
ਇੱਕ ਲਾਈਨ ਦੇ ਵਿੱਚ ਤਿੰਨ ਟਰੈਕਟਰ ਲੱਗ ਜਾਂਦੇ ਨੇ। ਅਤੇ ਬਾਕੀ ਇਹਨਾਂ ਨੇ ਹੋਰ ਵੀ ਜਿੱਦਾਂ ਸਮਾਨ, ਬੰਪਰ, ਛਤਰੀਆਂ ਵਗੈਰਾ ਇੱਧਰ ਹੀ ਪਿਆ ਸਾਰਾ ਕੁਛ। ਬਾਕੀ ਹੁਣ ਬਾਈ ਨਾਲ ਕਰਾ ਦਈਏ ਬਾਈ ਟਰੈਕਟਰ ਦੀ ਫਿਟਿੰਗ। ਅਤੇ ਇਹ ਬਾਈ ਤੇਰਾਂ ਦੇ ਟਾਇਰਾਂ ਵਾਲਾ ਪੰਜਾਹ ਬਿਆਲੀ ਸੀ, ਬਿਆਲੀ ਮੇਰੇ ਹਿਸਾਬ ਨਾਲ ਇੰਨਾ ਕਿ। ਬਾਈ ਕਿੰਨੇ ਐਚ ਪੀ ਦਾ ਟਰੈਕਟਰ ਇਹ?
ਇਹ ਜੀ ਬਿਆਲੀ ਉਹ ਆ, ਬਿਆਲੀ ਉਹ ਆ।
ਬਿਆਲੀ ਐਚ ਪੀ ਦਾ ਹੀ ਹੈ, ਬਿਆਲੀ ਹਾਰਸ ਪਾਵਰ ਹੈ ਬਾਈ ਟਰੈਕਟਰ ਇਹ। ਅਤੇ ਮਾਡਲ ਤਾਂ ਉੱਚੇ ਬਾਈ ਥੋੜ੍ਹੀ ਜਿਹੀ, ਬਸ ਬੰਦਿਆਂ ਨੇ ਟਰੈਕਟਰ ਦਾ ਨਾਸੇ ਵੱਧ ਮਾਰਿਆ। ਦੇਖੋ ਸ਼ੋਅ ਸ਼ੂ ਦਾ ਰੰਗ ਸਾਰੇ ਉਡਾਤਾ। ਮਾਡਲ ਤਾਂ ਮੇਰੇ ਹਿਸਾਬ ਚੌਦਾਂ ਜਾਂ ਪੰਦਰਾਂ ਮਾਡਲ ਹੈ ਟਰੈਕਟਰ। ਅਤੇ ਉਹ ਜੀ ਬਾਕੀ ਚਾਹ ਵਾਲਾ ਜਗਾੜੇ ਬਾਈ ਉਰੀ ਰੱਖਿਆ ਵਾ, ਦੇਖੋ ਕੇਨ ਥਰਮੋਸ ਉਰੀ ਰੱਖਿਆ ਵਾ ਸਾਰਾ ਕੁਛ। ਜਦ ਜੀਅ ਕਰਦਾ ਚਾਹ ਦਾ ਘੁੱਟ ਬਣਾ ਕੇ ਇੱਥੇ ਨਾਲ ਦੀ ਨਾਲੇ ਪੀ ਲਈਦਾ। ਚਲੋ ਬਾਈ ਅੱਜ ਬਾਈ ਇਹਨਾਂ ਨੇ ਵੀ ਦੋ ਰੋਟਾਵੇਟਰ ਸੇਲ ਕਰੇ ਆ ਜੀ, ਆਪਣਾ ਗਏ ਹੋਏ ਸੀ। ਅਤੇ ਆਪਾਂ ਸਿਰਫ ਤੁਹਾਨੂੰ ਇਹੀ ਦੱਸਣਾ ਵੀ ਇਹਨਾਂ ਦੇ ਵੀ ਰੋਟਾਵੇਟਰਾਂ 'ਤੇ ਸਕੀਮ ਚੱਲ ਰਹੀ ਹੈ ਬਾਈ, ਨਾਲ ਜਿਹੜੇ ਆਪਣਾ ਆਟਾ ਚੱਕੀਆਂ ਜੀ ਉਹ ਨਾਲ ਬਿਲਕੁਲ ਫ੍ਰੀ ਦੇ ਰਹੇ ਆ। ਜੇ ਕੋਈ ਮੇਰਾ ਵੀਰ ਚਾਹਵਾਨ ਹੋਇਆ ਤਾਂ ਦੇਖ ਲਿਓ ਬਾਈ, ਅਤੇ ਆਟਾ ਚੱਕੀ ਨਾਲ ਬਿਲਕੁਲ ਫ੍ਰੀ ਮਿਲੂਗੀ ਜੀ। ਅਤੇ ਸੱਤ ਫੁੱਟੇ ਅਤੇ ਅੱਠ ਫੁੱਟੇ 'ਤੇ ਹੀ ਸਕੀਮ ਚੱਲਦੀ ਹੈ ਜੀ ਇਹ। ਆਟਾ ਚੱਕੀ ਅੰਦਰ ਪਈਆਂ। ਅਤੇ ਬਾਕੀ ਬਾਈ ਜੇ ਕਿਸੇ ਨੇ ਗੰਨਾ ਗਡਾਈ ਵਾਲਾ ਜਾਂ ਦੂਜਾ ਕਣਕ ਵੱਢਣ ਵਾਲੇ 'ਤੇ ਕੋਈ ਉਹ ਲੈਣਾ, ਡੈਮੋ ਲੈਣਾ, ਤਾਂ ਉਹ ਵੀ ਬਾਈ ਬਾਈ ਨੇ ਦੇਣਗੇ। ਕਿਸੇ ਨੇ ਸਾਡੇ ਲੋਕਲ ਏਰੀਆ ਦੇ ਵਿੱਚ ਡੈਮੋ ਲੈਣਾ ਹੋਇਆ ਤਾਂ ਬਾਈ ਇਹਨਾਂ ਨਾਲ ਕੰਟੈਕਟ ਕਰ ਲਿਓ, ਨੰਬਰ ਸਾਹਮਣੇ ਮੈਂਸ਼ਨ ਹੈ ਜੀ, ਚੁਰਾਨਵੇਂ ਇੱਕ ਸੌ ਸਤੱਤਰ ਚੌਂਤੀ ਪੰਜ ਸੌ ਤਰਤਾਲੀ, ਠੀਕ ਹੈ ਜੀ। ਅਤੇ ਆਪਾਂ ਨੇ ਸਿਰਫ ਇੰਨਾ ਕੁ ਦੱਸਣਾ ਸੀਗਾ ਬਾਈ। ਅਤੇ ਬਾਕੀ ਚਲੋ ਠੀਕ ਹੈ ਜੀ ਬਾਈ, ਜੇ ਕਿਸੇ ਮੇਰੇ ਵੀਰ ਨੇ ਕੋਈ ਵੀ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ, ਜੇ ਇੰਡੋਫਾਰਮ ਕਿਸੇ ਨਵਾਂ ਲੈਣਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਨੰਬਰ ਸਭ ਨੂੰ ਆਪਣਾ ਪਤਾ ਹੀ ਹੈ ਜੀ, ਨੰਬਰ ਥੱਲੇ ਮੈਂਸ਼ਨ ਵੀ ਕਰਦੇ ਆ ਸਕਰੀਨ 'ਤੇ। ਅਤੇ ਅਤੇ ਉਹ ਤੋਂ ਇਲਾਵਾ ਜੇ ਕਿਸੇ ਵੀ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਤਾਂ ਵੀ ਜ਼ਰੂਰ ਦੱਸਿਆ ਕਰੋ ਜੀ। ਆਪਣੇ ਟਰੈਕਟਰ ਦੀਆਂ ਫੋਟੋ ਵੀਡੀਓ ਮੇਰੇ ਨੰਬਰ 'ਤੇ ਸੈਂਡ ਕਰਦਿਆ ਕਰੋ ਜੀ। ਅਤੇ ਅੱਜ ਦੇ ਬਲੌਗ 'ਚ ਇੰਨਾ ਹੀ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਅਤੇ ਆਪਣੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਅਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।